ਧੰਨ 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 ਬਾਬਾ ਦੀਪ ਸਿੰਘ ਜੀ, ਸਾਨੂੰ ਤੇਰਿਆਂ ਚੁਪਹਿਰਿਆਂ ਨੇ ਤਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ, ਸਾਨੂੰ ਤੇਰਿਆਂ ਚੁਪਹਿਰਿਆਂ ਨੇ ਤਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ, ਸਾਨੂੰ ਤੇਰਿਆਂ ਚੁਪਹਿਰਿਆਂ ਨੇ ਤਾਰਿਆ। ਸਾਨੂੰ ਤੇਰਿਆਂ ਚੁਪਹਿਰਿਆਂ ਨੇ ਤਾਰਿਆ, ਬਾਬਾ ਤੇਰਿਆਂ ਚੁਪਹਿਰਿਆਂ ਨੇ ਤਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ। ਕੀ ਸਵੇਰੇ ਲੱਗੂਗੀ ਮੈਂ, ਅੱਜ ਥੋੜੀ ਰੈਸਟ। ਆਜੋ ਜੀ, ਆਜੋ ਪਿਆਰਿਓ ਪਿਆਰਿਓ ਭੈਣ ਭਰਾਓ, ਪਿਆਰੀਆਂ ਪਿਆਰੀਆਂ ਗੱਲਾਂ ਤੇ ਪਿਆਰੇ ਪਿਆਰੇ ਕਮੈਂਟ ਕਰਕੇ ਜਾਓ। ਉਹ ਭਾਵੇਂ ਜਿਹੜੇ ਦੋ ਬੈਠੇ ਉਹ ਵੀ ਭੱਜ ਜਾਣ, ਨਵੇਂ ਲੱਭਦੀ ਲੱਭਦੀ ਦੇ। ਪਿਆਰੇ ਪਿਆਰਿਓ ਨਾ, ਇੱਕ ਗੱਲ ਦਾ ਤੈਨੂੰ ਚੇਤਾ ਭੁੱਲ ਗਿਆ, ਕਸ਼ਮੀਰ ਅੰਕਲ ਨੇ ਨਾਲ ਕੰਬਲ ਪਾਤਾ। ਉਸਨੇ ਤੇ ਆ ਕੇ ਚੰਗਾ ਕੰਬਲ ਪਾ। ਇੱਕ ਮਿੰਟ ਆਈ ਕਿਰਨ ਦੀਦੀ। ਹੈ ਨਹੀਂ, ਅਜੇ ਮੈਂ ਲਾਈ ਲਾਈ ਹੋਰ। ਠੰਡ ਲੱਗਣ ਡਈ ਕਿਰਨ ਦੀਦੀ, ਮੈਂ ਤੇ ਲੈ ਆਈ ਜਾ ਕੇ ਚੱਦਰ। ਚੱਦਰ ਲੈ ਕੇ ਕੰਬਲਾਂ 'ਚ ਬਹਿ ਕੇ ਹੁਣ ਫੇਰ ਗੱਲਾਂ ਬਾਤਾਂ ਹੋਇਆ ਕਰਨੀਆਂ। ਸਾਡੇ ਸਾਹਮਣੇ ਲੜ ਲੈਣਾ ਸੀ, ਲਾਈਵ ਬੰਦ ਕਰਕੇ ਜੀਜੇ ਨੂੰ ਢਾਹ ਲਿਆ। ਕਿੱਥੇ ਉਹਦੇ ਖਲੋਇਆ, ਤੈਨੂੰ ਵਿਖਾਉਣੀ ਭੈਣੇ, ਮੈਂ ਤੇ ਬਾਹਰੋਂ ਆਈ ਆ। ਤੂੰ ਜੀਜੇ ਨੂੰ ਉੱਧਰ ਵੇਖ, ਜੀਜੇ ਦੇ ਕੰਮ।
ਆਵਾਜ਼ ਘੱਟ ਕੀਤੀ ਆ। ਆਵਾਜ਼ ਘੱਟ ਕਰਕੇ ਮਜ਼ੇ ਨਾਲ ਫੋਨ ਵੇਖਣ ਤੇ ਅੰਦਰ। ਮੈਂ ਤੇ ਉਧਰੋਂ ਆਈ ਭੈਣੇ ਨਿਆਣਿਆਂ ਕੋਲੋਂ, ਨਾਲੇ ਮੈਂ ਚੱਦਰ ਲੈ ਕੇ ਆਈ ਆਪਣੀ। ਇਹ ਤੇਰੀ ਭੈਣ ਦੀ ਚੱਦਰ। ਇਹ ਬੜੀ ਸੋਹਣੀ ਪਤਲੀ ਜੀ, ਨਾ ਹੀ ਇਹਦੇ ਚ ਗਰਮੀ ਲੱਗਦੀ ਹੈ ਤੇ ਨਾ ਹੀ ਇਸ ਤੇ ਠੰਡ ਲੱਗਦੀ ਹੈ। ਮੈਂ ਕਿਹਾ ਇਹ ਲੈ ਕੇ ਨਾ ਬੈਣੀ ਆ। ਮੇਰੇ ਲਾਗੇ ਸਟਾਲ ਪਿਆ ਤੇ ਮੈਂ ਅਰਮਾਨ ਨਾਲ ਬੈਠੀ ਉਂਝ ਹੀ। ਇਹ ਸ਼ਾਲ ਵਰਗੀ ਚੱਦਰ, ਕੂਲੀ ਜੀ ਬੜੀ ਵਧੀਆ। ਮੈਂ ਨਾ ਬੈੱਡ ਤੇ ਬਹਿ ਗਈ ਆ ਤੇ ਪ੍ਰੈਸ ਟੇਬਲ ਤੇ ਲੱਗਾ ਹੋਇਆ ਵਾ ਚਾਰਜਰ ਨਾਲ ਨਾਲ। ਸਾਡੇ ਸਾਹਮਣੇ ਲੜ ਲੈਣਾ ਸੀ। ਜੀਜਾ ਕਿਹੜਾ ਗਾੜੀ ਪੱਧਰਾ, ਜੀਜਾ ਵੀ ਤੇਰੇ ਵਰਗਾ ਹੀ ਆ, ਲੜਾਕਾ। ਮੇਰੇ ਵਰਗਾ ਭੋਲਾ ਨੀ ਗਾ। ਹੋਰ ਸੁਣਾ ਪੱਬ ਕੀ ਕਰਦਾ ਪਿਆ ਪੱਬ ਜੋਤ? ਮੇਰੀ ਲਾਈਵ ਵਿੱਚ ਐਡ ਆ ਜਾਂਦੀ ਹੈ ਦੀਦੀ? ਬੜੀ ਵਾਰੀ ਆਈ ਆ। ਅਹ ਮੈਂ ਜਦੋਂ ਆਈ ਨਾ, ਉਹਦੀ ਸਕੀਮ ਬੜੀ ਵਧੀਆ ਸੀ ਕਿਰਨ ਦੀਦੀ, ਰੀਤ ਦੀ। ਉਹਨੇ ਤੇ ਮੈਨੂੰ ਅੱਜ ਖਪਾ ਹੀ ਮਾਰਿਆ, ਕਹਿੰਦੀ ਤੂੰ ਜਾ ਪੰਜਾਂ ਮਿੰਟਾਂ ਬਾਅਦ ਫੇਰ ਆ ਜੀ। ਮੈਂ ਬੜੀ ਵਾਰੀ ਲਾਈਵ 'ਚ ਗਈ, ਵਾਕਿਆ ਜਦੋਂ ਮੈਂ ਜਾਵਾਂ ਨਾ ਉਦੋਂ ਹੀ ਐਡ ਲੱਗਣ ਦੀ ਹੋਵੇ। ਤਿੰਨ ਐਡਾਂ ਤੇ ਮੈਂ ਤੁਹਾਡੇ ਵੇਖੀਆਂ ਇਦਾਂ ਹੀ। ਮੈਂ ਕੀ ਕਰਦੀ ਸੀ ਜਾਣਾ ਫਿਰ ਮੈਂ ਕਿੱਥੇ ਸੀ? ਮੈਂ ਤੇ ਜਿੱਥੇ ਮਸ਼ੀਨ ਤੇ ਬੈਠੀ ਹੋਣਾ ਸੀ, ਮੈਂ ਤੇ ਉੱਥੇ ਹੀ ਹੋਣਾ ਸੀ। ਤੇ ਮੈਂ ਫਿਰ ਤੇਰਾ ਲਾਈਵ ਕੱਟ ਦਿੰਨੀ ਆ, ਫਿਰ ਹੋਰ ਕੀ ਆ। ਲਾਈਵ ਕੱਟ ਕੇ ਮੈਂ ਫਿਰ ਮੈਸੇਜ ਕਰਦੀ ਹਾਂ ਤੇ ਵਾਕਿਆ ਮੈਨੂੰ ਐਡ ਮਿਲ ਜਾਂਦੀ ਸੀ। ਅਹ ਕੀ ਕੰਪਨੀ ਦੀ ਸੀ ਮਸ਼ਹੂਰੀ ਉਹ ਵਾਚ ਇੱਕ ਉਹਦਾ ਸੀ ਤਾਂ ਇੱਕ ਆਪਣਾ ਜਿਹੜੇ ਕੀ ਕਹਿ ਦਿੰਦੇ ਬੀਮਿਆਂ ਬੀਮਿਆਂ ਬਾਰੇ। ਤਿੰਨ ਤੇ ਆਈਆਂ, ਦੋ ਤੇ ਤੇਰੀ ਉਂਝ ਹੀ ਆ ਗਈਆਂ ਲਾਈਵ ਚੱਲਦੀ ਤੇ ਉਹਦੇ ਵੀ ਆਉਂਦੀਆਂ ਹੀ ਆ ਦੀਦੀ ਤੇ ਗੁਰਦੀਪ ਦੀਦੀ ਦੇ ਵੀ ਲਾਈਵ ਚੱਲਦੀ ਤੇ ਆ ਜਾਂਦੀਆਂ। ਮੈਂ ਨੀ ਕਦੀ, ਮੈਂ ਪਰੇ ਰੱਖਿਆ ਹੁੰਦਾ, ਮੈਂ ਤੈਨੂੰ ਪਤਾ ਕੰਮ ਕਰਨ ਦੇ ਨਹੀਂ ਦੀਦੀ, ਕਿੰਨਾ ਕੁ ਟਾਈਮ ਹੁੰਦਾ ਹਨਾ। ਤਾਂ ਚੱਲਦੀ ਰਹਿੰਦੀ ਆਪੇ ਲਾਈਵ ਚੱਲੀ ਲਾਈਵ ਕੱਟੀ ਜਾਂਦੀ ਆਪੇ ਚੱਲ ਜਾਂਦੀ ਐਡ। ਮੈਂ ਨਾ ਜਦੋਂ ਕਿਰਨ ਦੀਦੀ ਕਹਿ ਦਿੰਦੀ ਆ ਮੈਂ ਛੱਡ ਦੇਵਾਂ, ਉਧਰੋਂ ਮੇਰੇ ਦਿਮਾਗ ਤੇ ਪ੍ਰੈਸ਼ਰ ਪਿਆ ਹੁੰਦਾ ਅੱਜ ਕੱਲ੍ਹ ਕੰਮ ਦਾ, ਤੇ ਉਧਰੋਂ ਮੇਰਾ ਇੰਨੇ ਪਾਇਆ ਹੁੰਦਾ। ਜਦੋਂ ਮੈਂ ਕਹਿੰਦੀ ਮੈਂ ਛੱਡਦਾ, ਉਦੋਂ ਮੈਨੂੰ ਕੋਈ ਨਾ ਕੋਈ ਭੈਣ ਭੈਣ ਭਰਾ ਹੌਸਲਾ ਦੇ ਦਿੰਦਾ ਕਿ ਹੁਣ ਨਾ ਛੱਡੀ, ਲਾਈਵ ਦਾ ਹੀ ਐਡ ਦਾ ਹੀ ਫਾਇਦਾ ਹੈ। ਕੋਈ ਗੱਲ ਨਹੀਂ ਦੀਦੀ, ਆਪਾਂ ਚੱਲਦੀ ਰਹਿਣ ਦੇ। ਤੈਨੂੰ ਪਤਾ ਮੇਰੇ ਕੋਲ ਕਿੱਥੇ ਟਾਈਮ ਹੁੰਦਾ। ਹੁਣ ਵੀ ਇੱਕ ਢੇਰੀ ਮੇਰੇ ਪਿੱਛੇ ਲੱਗੀ ਪਈ ਆ। ਅੱਜ ਮੈਂ ਇੱਕ ਮਿੰਟ ਨਹੀਂ ਸਾਹ ਲਿਆ ਤੇ ਇੱਕ ਆਹ ਹੀ ਕਟਿੰਗ ਕੀਤੀ ਪਈ।
ਕਟਿੰਗ ਕੀਤੇ ਪਏ। ਤੇ ਪਰ ਮੇਰਾ ਅੱਜ ਨਾ ਦਿਲ ਨਹੀਂ, ਮੈਂ ਸਾਰਾ ਦਿਨ ਹੀ ਅੱਜ ਮਸ਼ੀਨ ਤੋਂ ਉੱਠੀ, ਹੁਣ ਮੇਰਾ ਦਿਲ ਨਹੀਂ ਕਰਨ ਡਿਆ ਕੰਮ ਕਰਨ ਨੂੰ। ਸੁਪਰ ਚੈਟ ਦੀ ਗੱਲ ਸੁਣ ਲਾ ਵੀ ਅਰਵਿੰਦਰ ਸਿਸਟਰ ਨੂੰ ਮੈਂ ਇਹਨੂੰ ਕਿਹਾ ਕਿ ਬੇਟੇ ਨੂੰ ਮੈਂ ਕਿੰਨੇ ਦਿਨ ਕਹਿੰਦੀ ਰਹੀ, ਹੁਣ ਵੀ ਉਹ ਲੈਪਟਾਪ ਤੇ ਲੱਗਾ ਸੀ, ਮੈਂ ਕੀ ਕਰਾਂ, ਉਹਦੇ ਵੀ ਪੇਪਰ ਆ। ਮੈਂ ਕਿੰਨੇ ਦਿਨ ਉਹਨੂੰ ਕਹਿੰਦੀ ਰਹੀ ਕਿ ਸੁਪਰ ਚੈਟ ਕਰ ਦੇ, ਉਹ ਮੈਨੂੰ ਕਹਿੰਦਾ ਕਰ ਦੇਣਾ, ਕਰ ਦੇਣਾ, ਕਰ ਦੇਣਾ। ਤੇ ਵਾਹਵਾ ਇਹ ਸ਼ੁੱਕਰਵਾਰ ਦੀ ਖਰੇ ਗੱਲ ਹੈ ਕਿ ਪਤਾ ਨਹੀਂ ਵੀਰਵਾਰ ਦੀ, ਇੱਥੇ ਕੁ ਜੇ ਆ, ਪਿਛਲੇ ਹਫਤੇ ਦੀ ਗੱਲ ਆ। ਤੇ ਮੈਂ ਨਾ ਆਪੇ ਕਰਨ ਲੱਗੀ, ਮੈਂ ਉਹਨੂੰ ਆਖਿਆ ਵੀ ਸੌ ਸੌ ਰੁਪਈਆ ਕਰਦੇ ਨਾ, ਪੰਜਾਹ ਪੰਜਾਹ ਰੁਪਈਏ ਕਰਦੇ ਇਹ ਤੇ ਫੇਰ ਆਪਾਂ ਕਰ ਦਾਂਗੇ। ਤੇ ਮੈਨੂੰ ਕਹਿੰਦਾ ਵਾ ਵੀ ਆਵੇ ਸਿੱਧਾ ਇੱਥੋਂ ਐਸ ਲੱਗੂ। ਮੈਂ ਕਿਹਾ ਸੁਪਰ ਚੈਟ ਦੀ ਆਪਸ਼ਨ ਤੇ ਆ ਹੀ ਜਾਂਦੀ ਆ। ਤੇ ਕਹਿੰਦਾ ਨਹੀਂ, ਇਹ ਜੇ ਕਰਨੇ ਤੇ ਕਹਿੰਦਾ ਕੋਈ ਨਹੀਂ, ਇਹ ਵੀ ਸਿੱਧੇ ਕਰ ਦੋ ਸੌ ਸੌ ਹੀ। ਮੈਂ ਜੋ ਆਖਿਆ ਫੇਰ ਕਰ ਦਾਂਗੇ ਪੰਜਾਹ ਪੰਜਾਹ। ਤੇ ਉਹ ਕਹਿੰਦਾ ਕੋਈ ਨਹੀਂ, ਆ ਜਾਂਦੀ ਆਪਸ਼ਨ ਭੈਣਾ, ਮੈਂ ਕਰ ਬੈਠੀ। ਉਹ ਮੇਰਾ ਪਤਾ ਨਹੀਂ ਪਲੇ ਲਿਸਟ ਦਾ ਕੋਈ ਮਸਲਾ ਸੀ ਕਿ ਗੂਗਲ ਦਾ, ਉਹ ਤਾਂ ਪਤਾ ਨਹੀਂ ਕਿੱਥੇ ਆਂਦਾ ਚਲੇ ਗਏ ਆ। ਮੈਂ ਕਿਹਾ ਇਹ ਤੇ ਮੈਸੇਜ ਆ ਜਾਂਦਾ ਹੁੰਦਾ। ਅਰਵਿੰਦਰ ਸਿਸਟਰ ਨੂੰ ਕੀਤੇ, ਮੈਂ ਤੁਹਾਨੂੰ ਨਹੀਂ ਕੀਤੇ। ਮੈਂ ਕਿਹਾ ਉਹਦਾ ਲਾਈਵ ਚੱਲਦਾ ਪਿਆ ਸੀ, ਮੈਂ ਕਿਹਾ ਜਦੋਂ ਕਿਰਨ ਦੀਦੀ ਦਾ ਸ਼ਾਮ ਨੂੰ ਚੱਲੂ ਤੇ ਕਿਰਨ ਦੀਦੀ ਨੂੰ ਕਰ ਦੂੰਗੀ, ਉਹ ਮੇਰੇ ਤੋਂ ਹੋਏ ਨਾ। ਉਹ ਕਹਿੰਦਾ ਤੁਹਾਡਾ ਸੌ ਰੁਪਈਆ ਵੀ ਗਿਆ ਜੇ ਤੇ ਪਹੁੰਚੇ ਵੀ ਨਹੀਂ ਜੇ। ਮੈਂ ਕਿਹਾ ਹੁਣ ਇੰਨੇ ਜਾਣਿਆਂ ਦੇ ਵਿੱਚ ਤੇ ਮੇਰੀ ਬੇਇੱਜ਼ਤੀ ਹੋ ਜਾਣੀ ਜੇ ਮੈਂ ਕਿਹਾ ਕਿ ਮੈਂ ਤੁਹਾਨੂੰ ਸੁਪਰ ਚੈਟ ਕੀਤੀ ਆ ਤੇ ਆਈ ਨੀ ਗੀ। ਉਹ ਪਤਾ ਨਹੀਂ ਕੀ ਰੈਟ ਕੇ ਪਤਾ ਨਹੀਂ ਇਸ ਤਰ੍ਹਾਂ ਦਾ ਕਹਿੰਦਾ ਲਿਖਿਆ ਆਉਂਦਿਆ। ਤੇ ਕਹਿੰਦਾ ਨਾ ਹੀ ਕਹਿੰਦਾ ਮੰਮੀ ਤੁਸੀਂ ਕਾਹਲੇ ਬੜੇ ਪੈਂਦੇ। ਮੈਂ ਕਿਹਾ ਮੈਂ ਤੈਨੂੰ ਕਿੰਨੇ ਦਿਨ ਹੋ ਗਏ ਕਹਿੰਦੀ ਨੂੰ, ਤੂੰ ਤੇ ਮੇਰੇ ਆਖੇ ਨਹੀਂ ਲੱਗਦਾ ਪਿਆ। ਉਹ ਕਹਿੰਦਾ ਕੋਈ ਨਹੀਂ, ਹੁਣ ਮੈਂ ਸਰਚ ਮਾਰ ਕੇ ਤੇ ਫੇਰ ਕਰੂੰਗਾ। ਤੇ ਅੱਜ ਉਦੋਂ ਦਾ ਸਰਚ ਮਾਰਨ ਡਿਆ ਸੀ ਤੇ ਪੈਸੇ ਵੈਸੇ ਆ ਗਏ ਸੀ ਮੇਰੇ, ਘੰਟੇ ਡੇ ਡੇਢ ਘੰਟੇ ਤੋਂ ਪਹਿਲਾਂ ਹੀ ਆ ਗਏ ਸੀ ਵਾਪਸ। ਕਹਿੰਦਾ ਪੈਸੇ ਤੇ ਤੁਹਾਡੇ ਆ ਗਏ ਜੇ ਵਾਪਸ। ਪਤਾ ਨਹੀਂ ਕੀ ਆਂਦਾ ਸੀ, ਪਲੇ ਲਿਸਟ ਤੋਂ ਕਰਨਾ ਪੈਣਾ ਵਾ ਸੈਟਿੰਗ ਤੇ ਫੇਰ ਸੁਪਰ ਚੈਟ ਹੋਣੀ ਹੈ। ਸਿੱਧੀ ਨਹੀਂ ਹੋਈ। ਸਿੱਧੀ ਤਰ੍ਹਾਂ ਐਸ ਨੂੰ ਨੱਪ ਕੇ ਸੁਪਰ ਚੈਟ ਦਾ ਆਪਸ਼ਨ ਆਉਂਦਾ ਵਾ, ਪਰ ਹੋਈ ਨਹੀਂ ਮੇਰੇ ਤੋਂ। ਮੈਂ ਕਿਹਾ ਉਹਦੇ ਮੈਸੇਜ ਆ ਜਾਂਦਾ ਹੁੰਦਾ ਉੱਤੇ, ਉਸੇ ਵੇਲੇ ਲਿਖਿਆ ਨਾ ਆ ਜਾਂਦਾ ਹੁੰਦਾ ਤੇ ਆ ਤੇ ਆਇਆ ਨਹੀਂਗਾ। ਜਦੋਂ ਮੈਂ ਉਹਦੇ ਵੱਲ ਨੂੰ ਭੱਜੀ ਤੇ ਕਹਿੰਦਾ ਨਹੀਂ ਆਂਦਾ ਹੋਈ ਆ, ਇਹਦੇ ਵਿੱਚ ਚਲੇ ਗਏ ਪੈਸੇ, ਪਤਾ ਨਹੀਂ ਕਿੱਥੇ ਚਲੇ ਗਏ ਆਂਦਾ। ਫੇਰ ਪੈਸੇ ਆ ਗਏ ਸੀ। ਉਹ ਤੋਂ ਬਾਅਦ ਚ ਅਜੇ ਤੱਕ ਕਰਨ ਦੇ ਆ ਭੈਣੇ। ਮੈਂ ਤਾਂ ਪਹਿਲਾਂ ਕਿਹਾ ਸੀ ਕਿਰਨਾ ਮਾਸੀ ਨੂੰ ਕਰਦੇ, ਰਵਿੰਦਰ ਮਾਸੀ ਨੂੰ ਵੀ ਕਰਦੇ। ਹੁਣ ਵੀ ਜਲੰਧਰ ਗਿਆ ਸੀ, ਜਲੰਧਰ ਸਾਨੂੰ ਇੱਥੋਂ ਕਾਫੀ ਦੂਰ ਪੈਂਦਾ। ਤੇ ਛੇ ਵਜੇ ਨਿਕਲਿਆ ਸੀ, ਉਹਦੀ ਟ੍ਰੇਨਿੰਗ ਚੱਲਦੀ ਪਈ ਅੱਜ ਕੱਲ੍ਹ, ਵਿੱਚ ਵਿੱਚ ਖੜਦੇ ਕਦੇ ਕਦੇ। ਤਾਂ ਪਹਿਲੋਂ ਉੱਥੇ ਗਿਆ, ਉੱਥੋਂ ਆਣ ਕੇ ਸੱਤ ਵਜੇ ਉੱਥੇ ਯੂਨੀਵਰਸਿਟੀ ਆਏ, ਯੂਨੀਵਰਸਿਟੀ ਤੋਂ ਫਿਰ ਉੱਥੇ ਉਤਰ ਆਤਰ ਕੇ ਸਹਿਜ ਮਤੇ ਨਾਲ ਫਿਰ ਆਪਣੀ ਗੱਡੀ ਐਕਟਿਵਾ ਲੈ ਕੇ ਤੇ ਘਰ ਆਇਆ।
ਮੈਨੂੰ ਰਵਿੰਦਰ ਦੀਦੀ ਨੇ ਕੀਤੀ ਸੀ, ਮੈਂ ਕਰ ਦਿੱਤੀ ਸੀ ਵਾਪਸ ਸੌ ਰੁਪਏ ਦੀ ਉਹਨਾਂ ਨੂੰ। ਅੱਛਾ, ਨਹੀਂ ਭੈਣੇ, ਮੈਂ ਮੈਨੂੰ ਤੇ ਕੋਈ ਨਹੀਂ ਹੈਗਾ, ਪਰ ਮੈਂ ਮੈਂ ਆਪਦੇ ਨਿਆਣਿਆਂ ਦੇ ਹੱਥਾਂ 'ਚ ਮੇਰਾ ਨਹੀਂ ਹੋਇਆ ਹੋ ਰਿਹਾ। ਉਹ ਆਂਦਾ ਕੋਈ ਸੈਟਿੰਗ ਕਰਨੀ ਪੈਣੀ ਆ, ਤਾਂ ਕਰਕੇ ਹੋਣੀ, ਓਦਾਂ ਨਹੀਂ ਹੋਣੀ। ਫੇਰ ਆਂਦਾ ਜਿੱਦਾਂ ਮਰਜ਼ੀ ਤੁਸੀਂ ਕਰ ਲਿਆ ਕਰਿਓ, ਜਿੰਨਾ ਮਰਜ਼ੀ। ਅਜੇ ਤੱਕ ਮੈਨੂੰ ਸੈਟਿੰਗ ਕਰਕੇ ਦਿੰਦਾ, ਸੈਟਿੰਗ ਮੈਨੂੰ ਉਹੀ ਕਰਕੇ ਦਿੰਦਾ ਸਾਰੀ। ਮੈਨੂੰ ਨਹੀਂ ਪਤਾ। ਹਮ, ਸਵੇਰੇ ਸ਼ਨੀਵਾਰ ਆ ਨਾ, ਸਵੇਰੇ ਫ੍ਰੀ ਹੋ। ਸਵੇਰੇ ਛੁੱਟੀ ਤੇ ਸਵੇਰੇ ਉਹਨੂੰ ਕਹੂੰਗੀ ਸੈਟਿੰਗ ਕਰਕੇ ਦੇ। ਸ਼ਨੀ ਐਤਵਾਰ ਛੁੱਟੀ ਤੇ ਹੁੰਦਾ। ਇੱਕ ਤਾਂ ਜਿੱਦਣ ਛੁੱਟੀ ਹੁੰਦੀ ਤੁਹਾਨੂੰ ਪਤਾ ਹੀ ਹੈ, ਉੱਠਦੇ ਨਹੀਂ। ਉੱਠਣਾ ਮਜ਼ੇ ਨਾਲ, ਨਾ ਆਪ ਕੰਮ ਕਰਨਾ ਨਾ ਅਗਲੇ ਨੂੰ ਕਰਨ ਨਿਬੜਨ ਦੇਣਾ। ਸਲਵਾਰਾਂ ਕਿਸੇ ਤੋਂ ਬਣਵਾ ਲਿਆ ਕਰੋ। ਨਹੀਂ ਦੀਦੀ, ਮੇਰੀਆਂ ਸਲਵਾਰਾਂ ਤੇ ਬਣਾਉਂਦੀ ਨਹੀਂ ਆ ਮੈਂ। ਮੇਰੇ ਰੈਡੀਮੇਡ ਆ ਕੰਮ, ਰੈਡੀਮੇਡ ਕੰਮ ਆ ਮੇਰਾ ਮਤਲਬ। ਆਵੇ ਪਿੱਛੇ ਵੀ ਢੇਰ ਲੱਗਾ ਪਿਆ ਜੇ। ਆਵੇ ਕੱਟੇ ਪਏ ਪਿੱਛੇ, ਜੇਬ ਮੇਰੀ ਡਿੱਗ ਪਈ ਥੱਲੇ। ਪਲਾਜ਼ੋ ਆ, ਆਵੇ ਆ ਪਲਾਜ਼ੋ ਆ। ਇੱਕ ਢੇਰ ਪਿੱਛੇ ਲੱਗਾ ਪਿਆ ਈ। ਆਵੇ ਇੱਕ ਢੇਰ ਇੱਧਰ। ਰੰਗ ਮੈਚ ਕਰ ਕਰਕੇ ਰੱਖ ਲਈਦੇ ਨਾ, ਜਿਹਦੀਆਂ ਰੀਲਾਂ ਰਲਦੀਆਂ ਹੋਣ ਇੱਕ ਸਾਈਡ ਤੇ ਰੱਖ ਲੈਣੀ, ਜਿਹਦੀਆਂ ਨਹੀਂ ਰਲਦੀਆਂ ਹੁੰਦੀਆਂ ਉਹ ਇੱਕ ਸਾਈਡ ਤੇ ਰੱਖ ਲੈਣੀ। ਜਦੋਂ ਇਸ ਤਰ੍ਹਾਂ ਫ੍ਰੀ ਫਰੂ ਹੋਵਾਂ, ਉਹ ਮੁੜ ਕੇ ਵਾਹਵਾ ਸੌਖਾ ਪਤਾ ਹੁੰਦਾ ਵੀ ਆਹ ਰੀਲਾਂ ਹੈਗੀਆਂ, ਇਹਨਾਂ ਨੂੰ ਚੁੱਕ ਚੁੱਕ ਲਾਈ ਜਾਈਦੇ ਆ। ਅੱਜ ਰੀਲਾਂ ਹੀ ਮੇਰਾ ਪਰਪਲ ਕਲਰ ਜਿਹੜਾ ਮੇਰਾ ਬਣਿਆ ਹੀ ਨਹੀਂ ਹੈ। ਰੀਲਾਂ ਖਣੋ, ਰੀਲਾਂ ਨਹੀਂ ਹੈਗੀਆਂ ਮੇਰੇ ਤੇ। ਕਮੀਜ਼ ਕਮੀਜ਼ ਬੜੇ ਭਾਰੇ ਭਾਰੇ ਬਣਦੇ ਈ। ਇਹ ਰੈਡੀਮੇਡ ਜਿਹੜੇ ਕੁੜਤੇ ਪਾਉਂਦੀਆਂ ਨਾ ਬੀਬੀਆਂ, ਇਹ ਆਈ ਇਹ ਕਸ਼ਮੀਰੀ ਕੁੜਤੇ ਬਣਦੇ ਆ, ਆਪਣੇ ਨਹੀਂ ਇੱਧਰ ਪੈਂਦਾ ਹੈ। ਕਸ਼ਮੀਰ 'ਚ ਹੀ ਜਾਂਦਾ ਸਾਰਾ ਮਾਲ। ਕੋਈ ਪੰਡਤਾਂ ਦੀ ਕੁੜੀ ਦੱਸੋ। ਹੋ ਜਾ ਪੰਡਤਾਂ ਹੀ, ਪੰਡਤਾਂ ਦੀ ਕੁੜੀ ਕਿੱਥੋਂ ਲੱਭੀਏ? ਮੇਰੀ ਇੱਕ ਫਰੈਂਡ ਹੈਗੀ ਵਿਚਾਰੀ ਦਿੱਲੀ ਹੈ, ਪੰਡਤਾਂ ਦੀ ਕੁੜੀ, ਸ਼ਰਮਿਆਂ ਦੀ ਕੁੜੀ, ਉਹ ਦਿੱਲੀ ਹੈ। ਕਿਸ ਤਰ੍ਹਾਂ ਦੀ ਮੁਲਾਜ਼ਮ ਆ? ਤੁਸੀਂ ਲੋਕਾਂ ਦੇ ਨਹੀਂ ਹੁੰਦੇ, ਕੰਪਨੀ ਦੇ ਆ। ਕੀ ਲਿਖਿਆ? ਤੁਸੀਂ ਲੋਕਾਂ ਦੇ ਨਹੀਂ ਸੀ ਹੁੰਦੇ, ਕੰਪਨੀ ਦੇ ਆ। ਕੀ ਤੁਸੀਂ ਲੋਕਾਂ ਦੇ ਨਹੀਂ ਸੀ ਹੁੰਦੇ, ਕੰਪਨੀ ਦੇ ਆ। ਕੀ ਦੀਦੀ? ਵੇ ਹਾਏ ਵੇਲਾ ਕਿਰਨ ਦੀਦੀ, ਮੈਨੂੰ ਵਿਊ ਹੀ ਨਹੀਂ ਆਉਂਦੇ, ਪਤਾ ਨਹੀਂ ਮੇਰੀ ਕੀ YouTube ਨਾਲ ਦੁਸ਼ਮਣੀ ਆ, ਮੈਨੂੰ ਵਿਊ ਨਹੀਂ ਦਿੰਦੀ। ਦੂਜੇ ਚੈਨਲ ਤੇ ਹੁਣੇ ਆ ਵੇਖੀ ਤੇ ਉੱਤੇ ਮੈਨੂੰ ਟਾਈਮ ਨਹੀਂ ਮਿਲਦਾ। ਇਹ ਵੀ ਕੁਛ ਕਰਮਾਂ ਦਾ ਹੀ ਲੈਣਾ ਦੇਣਾ ਹੁੰਦਾ। ਅਟਵਾਲ ਬਲੋਗ ਤੇ ਹੁਣੇ ਆਓ ਵੇਖੀ, ਨੇਰੀਆਂ ਆ ਜਾਣੀਆਂ ਵਿਊਆਂ ਦੀਆਂ, ਟਿਕਣਾ ਕਿਸੇ ਨੇ ਵੀ ਨਹੀਂ। ਆਈ ਜਾਣਾ, ਭੱਜੇ ਜਾਣਾ ਬਸ, ਤੇ ਉਹਦਾ ਮੈਨੂੰ ਵਾਚ ਟਾਈਮ ਨਹੀਂ ਮਿਲਦਾ। ਅੱਗੇ ਰੋਕੀ ਵੀਰ ਆ ਜਾਂਦਾ ਸੀ, ਉਹ ਵੀ ਨਹੀਂ ਸਪੋਰਟ ਕਰਦਾ। ਦਿਲਜੋਤ ਆਉਂਦਾ ਹੁੰਦਾ ਸੀ, ਉਹ ਵੀ ਚਲੇ ਗਿਆ। ਸਭੀ ਲੋਗ ਭਾਗ ਜਾਤੇ ਹੈ। ਮੈਨੂੰ ਲੱਗਦਾ ਮੇਰੀ ਮਸ਼ੀਨ ਤੇ ਜੀ ਕਾਲਾ ਮਹਿਸੂਸ ਕਰਦੇ। ਅਟਵਾਲ ਬਲੌਗ ਤੇ ਮੈਂ ਲਾਵਾਂ ਨਾ ਕਿਤੇ ਜਾਂ ਉਹਨੂੰ ਨਹੀਂ ਵਿਊ ਆਉਂਦੇ ਨੇ, ਦਸ ਦਸ ਅੱਠ ਅੱਠ ਜਾਣੇ। ਕੱਪੜੇ ਕੰਪਨੀ ਦੇ, ਹਾਂ ਕਸ਼ਮੀਰ ਦੇ ਆ, ਕੰਪਨੀ ਦੇ ਆ। ਹਾਂ, ਕੰਪਨੀ ਦੇ ਆ। ਕਸ਼ਮੀਰ 'ਚ ਜਾਂਦਾ ਹੈ ਮਾਲ ਸਾਰਾ, ਆਪਣੇ ਇੱਧਰ ਪੈਂਦਾ ਹੀ ਨਹੀਂ ਇਹ। ਟੌਪ ਟੂਪ ਲੈ ਲੈਂਦੀਆਂ ਕੁੜੀਆਂ, ਟੌਪ ਤਾਂ ਹੁਣ ਹੈਗਾ ਨਹੀਂ ਇਸ ਟਾਈਮ ਤੇ, ਮੈਂ ਵਿਖਾਉਂਦੀ ਪੈਂਟਾਂ ਨਾਲ ਪਾਉਣ ਨੂੰ। ਹੈਗਾ ਇੱਕ, ਵਿਖਾਉਣੀ ਤੇ। ਮੈਂ ਆਪਣੀ ਗੁੜੀਆ ਨੂੰ ਕਿਹਾ ਪਾਲਾ, ਕਹਿੰਦੀ ਮੰਮੀ ਇੱਥੇ ਨਹੀਂ ਚੱਲਦੇ। ਜੀ ਲੋ ਦੀਦੀ। ਹਮ ਦੇਖੋ, ਇਹ ਪਾਉਂਦੀਆਂ ਕੁੜੀਆਂ। ਆਵੇ ਇਹਦੀ ਨਾ ਚਾਕ ਬਣੀ ਕਿੱਡੀ ਸੋਹਣੀ। ਆਵੇ ਛੋਟੀ ਜਿਹੀ ਚਾਕ ਬਣੀ ਇਹਦੀ ਪੈਂਟਾਂ ਨਾਲ। ਆਵੇ ਕਿੰਨਾ ਸੋਹਣਾ ਬਾਰਡਰ ਬਣਿਆ ਇਹਦੇ। ਮੈਂ ਤੈਨੂੰ ਕਿਹਾ ਪਾ ਲਿਆ ਕਰ, ਕਹਿੰਦੀ ਨਹੀਂ। ਇਹ ਠੰਡਾ ਹੈ ਹੁਣ ਤਾਂ, ਇਹ ਸੇਮ ਸੇਮ ਡਿਜ਼ਾਈਨ ਆਉਂਦੇ ਆ। ਹੁਣੇ ਨਿਕਲ ਕੇ ਗਿਆ ਜਾਲ ਵਾਲਾ, ਗਰਮੀ ਸਰਦੀ ਵਾਲਾ ਗਰਮ।
ਇਹਦਾ ਨਹੀਂ ਆ ਦੀਦੀ, ਉਹ ਹੈਗਾ ਇਹਦਾ ਇਹ ਹੈਗਾ ਸਾਰਾ ਉਹਨਾਂ ਦਾ ਹੋਲਸੇਲ ਦਾ ਕੰਮ। ਵਪਾਰੀ ਆਉਂਦੇ ਆ ਸਾਡੇ ਹੁੰਦੇ ਆ, ਇੱਕ ਦਿਨ ਅਸੀਂ ਗਏ ਸੀ ਹਿਸਾਬ ਕਰਾਉਣ, ਤਾਂ ਵਪਾਰੀ ਆਏ ਸੀ ਸਾਡੇ ਹੁੰਦਿਆਂ, ਸੌਦਾਗਰ ਬੜੇ ਬੜੇ ਵੱਡੇ ਵੱਡੇ। ਤਾਂ ਸਾਨੂੰ ਤਾਂ ਕੁਛ ਵੀ ਨਹੀਂ ਪੱਲੇ ਪਾਉਂਦੇ, ਜਿਸ ਤਰ੍ਹਾਂ ਸੂਟ ਦੀ ਦੋ ਦੋ ਤਿੰਨ ਤਿੰਨ ਸੌ ਰੁਪਈਆ ਦਿਹਾੜੀ ਇਹਦੀ, ਤੇ ਬਸ ਇਦਾਂ ਹੀ ਕੋਈ ਪੰਦਰਾਂ ਦਾ, ਕੋਈ ਵੀਹਾਂ ਦਾ, ਕੋਈ ਪੰਜਾਹ ਦਾ, ਕੋਈ ਚਾਲੀਆਂ ਦਾ, ਬਸ। ਬਸ ਇਹ ਵਾ ਕਿ ਵਖਾ ਮੋਟਾ ਕਰਨਾ, ਨਾ ਇਹਨੂੰ ਕੋਈ ਬਟਨ ਲੱਗਣਾ, ਨਾ ਕੋਈ ਉਹਨੂੰ ਲੋਕ ਲੱਗਣਾ। ਅਸੀਂ ਮਿਸਤਰੀ ਮਿਸ਼ਰੀ, ਅਸੀਂ ਮਿਸ਼ਰੀ ਮਿਸ਼ਰੀ ਘਰ ਬਣਾਉਣ ਵਾਲੇ ਮਿਸ਼ਰੀ। ਮਿਸ਼ਰੀ ਅਸੀਂ ਮਿਸ਼ਰੀ। ਤਾਈਓ ਇੰਨੇ ਮਿੱਠੇ ਆ ਕਿ ਇਹਨੂੰ ਨਹੀਂ ਮੋਹ ਸਕਦੇ, ਸਾਰੇ ਆਉਂਦੇ ਭੱਜ ਜਾਂਦੇ। ਆਉਂਦੇ ਭੱਜ ਜਾਂਦੇ, ਅਸੀਂ ਮੋਹ ਨਹੀਂ ਸਕਦੇ ਕਿਸੇ ਨੂੰ। ਆਜੋ ਜੀ, ਆਜੋ ਲਾਈਵ ਦੇ ਵਿੱਚ ਪਲੀਜ਼, ਜਿਹੜਾ ਵੀ ਹੈਗਾ ਵਾ। ਮੰਗਤੇ ਮੰਗਤੇ ਬਣਾਏ ਆ YouTube ਨੇ। ਮੇ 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 ਕਰੀ ਜਾਓ ਸਾਰਿਆਂ ਦੇ ਗਾੜੀ, ਲਾਈਕ ਕਰ ਦੋ, ਲਾਈਕ ਕਰ ਦੋ। ਮੈਂ ਤੇ ਬਹੁਤੀ ਤਰਲਿਆਂ ਤੇ ਆ ਜਾਂਦੀ ਹੁੰਦੀ, ਪਲੀਜ਼ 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 ਲਾਈਕ ਕਰ ਦੋ, ਪਲੀਜ਼ ਪਲੀਜ਼ ਤਿੰਨ ਜਾਣੇ ਲਾਈਕ ਕਰ ਦੋ ਜੀ। ਅਸੀਂ ਨਾ ਪਰਸੋਂ ਗਏ ਇਹ ਰਾਮ ਤੀਰਥ, ਕਿਰਨ ਦੀਦੀ, ਰਾਮ ਤੀਰਥ ਗਏ। ਹੁਣ ਇੱਥੇ ਪਤਾ ਨਹੀਂ ਕੌਣ ਸੀ ਸੀਸੀਟੀਵੀ ਤੇ। ਆ ਜਾਓ ਜੀ, ਨੀਚੇ ਆ ਜਾਓ। ਹੁਣ ਇਹਨਾਂ ਗੱਲ ਕਰਨ ਸੁਣਨ ਦੇ ਮਾਰਿਆਂ ਨੇ ਸਗੋਂ ਹੀ ਨਹੀਂ ਆਉਣਾ। ਤੇ ਮੇਰੇ ਤੋਂ ਛੋਟੀ ਆ ਜਿਹੜੀ ਉਹ, ਉਹਦਾ ਜਿਹੜਾ ਘਰ ਵਾਲਾ ਉਹ ਬਾਹਮਣ ਵਰਗਾ ਵਾ, ਉਹ ਬਾਹਮਣਾ ਵਰਗੇ ਆ ਭਾਜੀ, ਬਿੱਲੀਆਂ ਅੱਖਾਂ ਦੇ, ਗੋਰੇ ਚਿੱਟੇ, ਐ ਸ਼ੇਵ ਸ਼ੂਵ ਕਰਕੇ ਰੱਖਦੇ ਆ। ਤੇ ਉਹ ਨਾ ਆਪਣੇ ਬਾਹਰ ਖਲੋਤੇ ਤੇ ਮੈਂ ਤੇ ਇਹ ਗਏ ਠੇਕੇਦਾਰ ਜੀ, ਤੇ ਭਾਜੀ ਨੇ ਵੇਖਿਆ ਹੀ ਨਾ ਸਾਡੇ ਵੱਲੇ। ਤੇ ਜਦੋਂ ਮੈਂ ਉੱਤਰ ਗਈ ਤੇ ਮੈਂ ਕਿਹਾ, ਭਾਜੀ ਸਤਿ ਸ੍ਰੀ ਅਕਾਲ ਐਕਟਿਵਾ ਤੋਂ। ਕਹਿੰਦੇ ਉਹ ਹੋ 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 ਭੈਣ ਜੀ, ਕਹਿੰਦੇ ਮੈਂ ਤੇ ਪਰੇ ਨੂੰ ਮੂੰਹ ਕਰ ਲਿਆ ਸਗੋਂ ਹੀ। ਅਹ, ਹਾਂ ਵੇਖ ਲਈ, ਵੇਖ ਲਈ, ਵੇਖ ਲਈ ਦੀਦੀ। ਗੁਰਦੁਆਰਾ ਸਾਹਿਬ ਗਿਆ ਜਿੱਥੇ ਬੱਚਾ ਹੈਂਡ ਉਹ ਇੱਕ ਸ਼ਾਟ ਵੀ ਪਾਇਆ ਉਹਦੇ ਨਾਲ ਦਾ, ਬੱਚੇ ਨੇ ਉਹਨੂੰ ਸਟੀਅਰਿੰਗ ਨੂੰ ਫੜਿਆ, ਛੋਟੇ ਬੇਬੀ ਨੇ। ਵੇਖ ਲਿਆ ਮੈਂ ਉਹ ਤੁਹਾਡਾ ਬਲੌਗ ਵੀਡੀਓ। ਤਾਂ ਉਹ ਨਾ ਭਾਜੀ ਠਾਣ ਮੂੰਹ ਕਰਕੇ ਜਦੋਂ ਮੈਂ ਸਤਿ ਸ਼੍ਰੀ ਅਕਾਲ ਬੁਲਾਈ, ਭਾਜੀ ਪਤਾ ਕੀ ਕਹਿੰਦੇ? ਭਾਜੀ ਕਹਿੰਦੇ ਉਹ ਮੈਂ ਸੋਚਿਆ ਕੋਈ ਜੱਟ ਆਇਆ ਵਾ ਤੇ ਮੈਂ ਤਾਂ ਸਗੋਂ ਹੀ ਪਰੇ ਨੂੰ ਮੂੰਹ ਕਰ ਲਿਆ। ਮੈਂ ਭਾਜੀ ਟਾਈਮ ਬੜਾ ਹੋ ਗਿਆ। ਕਹਿੰਦੇ ਕਿਉਂ? ਮੈਂ ਨਹੀਂ ਤੇ ਮੈਂ ਬਦਲ ਲੈਣਾ ਇਹ। ਕਹਿੰਦੇ ਕੀ? ਮੈਂ ਕਿਹਾ ਜੱਟ ਨੂੰ।
ਭਾਜੀ ਕਹਿੰਦੇ ਉਹ ਬੇੜਾ ਤਰੇ ਭੈਣ ਜੀ, ਇਹ ਕੀ ਕਹੀ ਜਾਂਦਾ ਜੇ। ਮੈਂ ਤੇ ਆਪੇ ਕਿਹਾ, ਮੈਂ ਸੋਚਿਆ ਕੋਈ ਜੱਟ ਜਿਹਾ ਵਾ। ਮੈਂ ਭਾਜੀ ਹੁਣ ਤੇ ਮੈਨੂੰ ਮੈਨੂੰ ਸਾਫ਼ ਕਿਸੇ ਨੇ ਜਵਾਬ ਦੇ ਜਾਣਾ, ਕੰਨਾਂ ਨੂੰ ਹੱਥ ਲਾ ਕੇ ਕਹਿ ਦੇਣਾ ਵੀ ਨਹੀਂ ਬੀਬਾ, ਤੂੰ ਤੇ ਚਾਹ ਬਣਾਉਣ ਦੇ ਕਾਬਲ ਵੀ ਨਹੀਂ ਹੈਗੀ। ਗੋਡਿਆਂ ਤੋਂ ਤੇਰੇ ਤੋਂ ਤੁਰਿਆ ਨਹੀਂ ਜਾਂਦਾ, ਤੂੰ ਤੂੰ ਤੁਰਦੀ ਆ। ਉਹ ਉਹ ਬੱਚਾ ਕਿਹਦਾ ਸੀ ਕਿਰਨ ਦੀਦੀ? ਉਹ ਉਹਨੇ ਨਾ ਛੱਡਿਆ ਸੀ ਸਟੀਅਰਿੰਗ, ਤਾਂ ਉਹ ਤਾਂ ਸੇਮ ਐ ਹੀ ਲੱਗੇ ਕਿ ਜਿਵੇਂ ਉਹੀ ਚਲਾਉਣ ਦਿਆ ਹੁੰਦਾ ਵਾ। ਗੋਦੀ 'ਚ ਬੈਠਾ ਸੀ ਨਾ ਬੱਚਾ। ਹੋ ਵਾਹਿਗੁਰੂ ਵਾਹਿਗੁਰੂ। ਤੁਹਾਡੇ ਰਿਸ਼ਤੇਦਾਰਾਂ ਦੀਆਂ ਵਧਾਈਆਂ ਆਈਆਂ ਫਿਰ? ਤੇ ਚੁੱਪ ਪੈ ਗਈ। ਸਾਡੇ ਤੇ ਪੈ ਜਾਣੀ ਚੁੱਪ, ਚੁੱਪ ਦੀ ਗੜੁੱਪ, ਕਿਸੇ ਨੇ ਵਧਾਈ ਨਹੀਂ ਦੇਣੀ। ਆਜੋ ਜੀ, ਆਜੋ ਜੀ, ਆਜੋ ਜੀ, ਆਜੋ ਜੀ, ਆਜੋ ਜੀ, ਆਜੋ ਜੀ, ਆਜੋ। ਮੈਂ ਵੀ ਪਾਉਂਗੀ videos. Meet like done, thank you Meeto. ਐ ਮੀਤੋ, तुम अपने लाइव नहीं लगाई हो रे ना तुम्हारा दी पोती ਸੀ। ਗੁੱਡ ਨਾਈਟ ਸਿਸਟਰ ਲੱਲਾ, ਜਾ ਜਾ, ਗੁੱਡ ਨਾਈਟ। ਗੁੱਡ ਨਾਈਟ ਕਹਿਣਾ ਹੀ ਲਾਈਕ ਨਹੀਂ ਤੇਰਾ ਆਇਆ। ਮੈਂ ਨਾ ਸ਼ਾਰਟ ਪਾਉਣ ਲੱਗੀ ਹਾਂ, ਮੈਂ ਲਾਈਵ ਕੱਟ ਕੇ ਫਿਰ ਮੈਂ ਲਾਈਵ ਹੀ ਲਗਾ ਲਈ। ਇੰਨਾ ਇਹਨੇ ਲਾਈਵ ਨੇ ਕਮਲਿਆਂ ਕੀਤਾ ਹੀ। Good night, good night on, thank you. ਹਾਏ ਨਹੀਂ ਮੇਰੀ ਭੈਣ, ਤੂੰ ਅੱਜ ਲਾਈਵ ਨਹੀਂ ਲਾਈ ਆਪਣੀ। ਮੇਰੇ ਨਾ ਮਾਮਾ ਜੀ ਨੇ, ਮੀਤ ਮੀਤ ਮੇਰੀ ਬਾਤ ਸੁਣ ਜਾ, ਮੇਰੇ ਛੋਟੇ ਮਾਮਾ ਜੀ ਨੇ ਇੱਕ ਹੋਰ ਜੈਸੀਬੀ ਲੈ ਆਂਦੀ, ਨਿਊ ਨਿਊ ਲਿਆਂਦੀ, ਮੈਂ ਉਹਦਾ ਪਾਉਂਗੀ। ਮੈਂ ਉਹਦਾ ਉਹਦਾ ਪਾਉਂਗੀ। ਮੈਂ ਆਪਦੇ ਮਾਮੇ ਦੇ ਮੁੰਡੇ ਨੂੰ ਉਸੇ ਵੇਲੇ ਕਿਹਾ, ਮੈਂ ਕਿਹਾ ਜਿੰਨੇ ਸਟੇਟਸ ਪਾਏ ਨਾ ਸਾਰੇ, ਮੈਂ ਕਿਹਾ ਵੀਡੀਓ ਸੈਂਡ ਕਰ ਦੇ, ਮੈਂ YouTube ਤੇ ਪਾਉਣੇ ਆ। ਕਹਿੰਦਾ ਦੀਦੀ ਹੁਣੇ ਕਰ ਦੇਣਾ ਉਸੇ ਵੇਲੇ, ਵਿਚਾਰੇ ਡਰਦੇ ਨੇ ਕਰਤੀਆਂ।
ਦਿਨੇ ਫੋਨ ਬਾਰਾਂ ਵਜੇ ਤੋਂ ਬਾਅਦ ਮੇਰਾ ਨੈਟ ਖਤਮ ਹੋ ਜਾਣਾ। ਕਿੰਨਾ ਟਾਈਮ ਲਾਈਵ ਹੈਗੀ, ਚੱਲਦੀ ਰਹੇਗੀ? Okay okay. ਰਿਸ਼ਤੇਦਾਰ ਦੀਦੀ ਮੇਰੇ ਤਕੜੇ ਹੀ ਆ ਸਾਰੇ ਹੁਣ, ਕਿਸ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕੌਣ ਕਿਆ ਕਰਦਾ। ਇਹ ਗੱਲ ਹੈਗੀ। ਨਹੀਂ ਪਰ ਦੀਦੀ ਮੇਰੇ ਜਿਹੜੇ ਨਾਨਕਾ ਨਾਨਕੇ ਆ ਨਾ, ਉਹ ਤਕੜੇ ਆ, ਪਰ ਉਹ ਮੇਰੇ ਨਾਲ ਬਹੁਤ ਪਿਆਰ ਕਰਦੇ ਆ। ਤਕੜੇ ਹੈਗੇ ਪਰ ਬਹੁਤ ਪਿਆਰ ਕਰਦੇ ਆ। Bye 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 bye. ਅੱਧਾ ਘੰਟਾ ਲਾਤਾ ਚੰਦਰੀਏ, ਕਰ ਲਾ ਗੱਲਾਂ। ਬਾਈ ਮਿੰਟ ਹੀ ਲੱਗੇ ਅਜੇ। ਹਾਂ, ਮੀਤੋ ਭੈਣ ਤੇਰਾ ਲਾਈਕ ਕਿਉਂ ਨਹੀਂ ਪਹੁੰਚਿਆ? ਮੇਰੀ ਇਹ ਭੈਣੇ ਸੌਣ ਲੱਗੀ ਆ? ਚੰਦਰੀਏ ਤੇਰਾ ਲਾਇਕ। ਮੈਂ ਗੌਤਮ ਦੀ ਲਾਈਵ ਵਿੱਚ ਜਾਣਾ ਦੀਦੀ, ਉਹ ਸਾਰਾ ਦਿਨ ਮੇਰੀ। ਹਾਂ ਬਿਲਕੁਲ ਬਿਲਕੁਲ, ਜਿਹੜਾ ਸਪੋਰਟ ਕਰਦਾ ਉਹਦੀ ਡਬਲ ਸਪੋਰਟ ਕਰੋ। ਬਿਲਕੁਲ ਬਿਲਕੁਲ, ਜਾਓ ਦੀਦੀ, ਜਾਣਾ ਚਾਹੀਦਾ। ਏਦਾਂ ਪਤਾ ਕਿੰਨਾ ਦਿਲ ਟੁੱਟਦਾ ਵਾ ਕਿ ਮਤਲਬ ਕੱਢੋ ਤੇ ਬੰਦਾ ਛੱਡੋ, ਉਹ ਗੱਲ ਬਣ ਜਾਂਦੀ ਆ। ਏਦਾਂ ਫਿਰ ਬੱਚੇ ਦਾ ਦਿਲ ਟੁੱਟਦਾ ਨਹੀਂ, ਤੁਸੀਂ ਜਾਓ। ਮੈਂ ਤਾਂ ਕੱਟ ਕੇ ਵੀ ਕਰ ਦਿੱਤਾ ਲਾਈਕ ਦੀਦੀ। ਅੱਛਾ, ਗੁੱਸੇ ਹੋ ਗਿਆ ਨਾ ਲਾਈਕ ਮੇਰਾ ਮੇਰੇ ਨਾਲ। ਲਾਈਕ ਗੁੱਸੇ ਹੋ ਗਿਆ ਨਾ ਮੇਰੇ ਨਾਲ। ਚਲੋ ਕੋਈ ਬਾਤ ਨਹੀਂ। ਇਹਨੂੰ ਵੀ ਚਾਅ ਲਾ ਲੈਂਦੇ ਮੀਤ, ਲਾਈਕ ਨੂੰ ਵੀ ਚਾਅ ਲਾ ਲੈਂਦੇ, ਕੋਈ ਨਹੀਂ। ਲੱਡੂ ਹੈਗੇ ਕਿ ਮਕਾਲੇ? ਮੈਂ ਤੇ ਗਾਣਾ ਲਾਉਣਾ ਉਹ ਵਾਲਾ, ਉਹ ਨਾ ਕਰੇ ਦੋ ਲੱਡੂ ਵੱਧ ਦੇਈ ਅੰਮੀਏ ਨੀ, ਜਿਹੜੇ ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ। ਅਹ ਮੈਨੂੰ ਲੱਗਦਾ ਤੁਹਾਡਾ ਮਨ ਲੱਡੂ ਖਾਣ ਨੂੰ, ਮੈਨੂੰ ਦੇ ਕੇ ਜਾਣੀ ਆ ਤੁਹਾਨੂੰ ਆ ਕੇ। ਹਾਂ ਹਾਂ, ਦੇ ਕੇ ਜਾ, ਦੇ ਕੇ ਜਾ। ਮੈਂ ਤੈਨੂੰ ਦੱਸਿਆ ਤਾਂ ਹੈਗਾ, ਮੈਂ ਕੱਲ ਦੀ ਬਹੁਤ ਖੁਸ਼ ਹਾਂ। ਮੇਰੇ ਮਾਮਾ ਜੀ ਨੇ ਛੋਟੇ ਨੇ ਜੈਸੀਬੀ ਲਿਆਂਦੀ, ਉਹ ਵੀ ਨਿਊ ਏਜੰਸੀ ਚੋਂ ਕਢਾ ਕੇ। ਪਹਿਲਾਂ ਵੀ ਉਹਨਾਂ ਦੀ ਏਜੰਸੀ ਪੁਰਾਣੀ ਪੁਰਾਣੀ ਜੈਸੀਬੀ ਲਿਆ ਸੀ ਉਹਨਾਂ ਨੇ। ਵਿਸਾਖੀ ਵਾਲੇ ਦਿਨ ਦੋ ਟਰੈਕਟਰ ਲਿਆਏ ਉਹ। ਉਸ ਤੋਂ ਪਹਿਲਾਂ ਉਹਨਾਂ ਦਾ ਪੁਰਾਣਾ ਟਰੈਕਟਰ ਟਰਾਲੀ ਸੀ। ਵਿਸਾਖੀ ਵਾਲੇ ਦਿਨ ਦੋ ਟਰੈਕਟਰ, ਦੋ ਟਰਾਲੀਆਂ ਨਿਊ ਲਿਆਏ, ਫਿਰ ਲਿਆਏ ਕੱਲ। ਮੈਂ ਕੱਲ ਦੀ ਬਹੁਤ ਖੁਸ਼ ਹਾਂ। ਮੈਂ ਪਾਉਂਗੀ ਉਹ ਸ਼ਾਰਟ ਪਾਉਂਗੀ। ਉਹਨਾਂ ਨੂੰ ਮੈਂ ਕਿਹਾ ਚੋਰਿਓ ਚੋਰਿਓ, ਛੇਤੀ ਛੇਤੀ ਆ ਜਾਓ। ਕਹਿੰਦੇ ਦੀਦੀ ਵੰਡ ਦੇ ਲੈ ਕੇ। ਮੈਂ ਕਿਹਾ ਨਾ, ਮੈਨੂੰ ਪੈਸੇ ਨਹੀਂ ਦੇਣੇ ਤੁਸੀਂ। ਕਹਿੰਦੇ ਜੋ ਜੀ ਕਰਦਾ ਖਾ ਲਾ, ਦੱਸ ਕਿੰਨੇ ਪੈਸੇ ਪਾਈਏ। ਮੈਂ ਕਿਹਾ ਪਹਿਲਾਂ ਸੈਂਡ ਕਰ।
ਉਹਨਾਂ ਦੀ ਭੈਣ ਨਹੀਂ ਕੋਈ ਹੈਗੀ। ਵੈਸੇ ਬੜਾ ਕਰਦੇ ਸਾਰੇ, ਸਾਰਿਆਂ ਨਾਲ ਬੜਾ ਕਰਦੇ ਭੂਆ ਦੀਆਂ ਧੀਆਂ ਨਾਲ। ਘਰ ਦੇ ਲੱਡੂਆਂ ਦਾ ਮੀਤ ਸਵਾਦ ਵੱਖਰਾ ਹੁੰਦਾ, ਜੋ ਮਰਜ਼ੀ। ਬਾਜ਼ਾਰ ਦੇ ਨਾ ਜਿਹੜੇ, ਉਹਨਾਂ ਨਾਲੋਂ ਘਰਦਿਆਂ ਦਾ ਸਵਾਦ ਵੱਖਰਾ ਹੁੰਦਾ। ਮੋਹ ਮੁਹੱਬਤ ਜ਼ਿਆਦਾ ਹੁੰਦੀ ਉਹਦੇ ਵਿੱਚ। ਮੈਂ ਕਹੇ ਵੱਧ ਦਈ ਲੱਡੂ ਅੰਮੀਏ ਨੀ, ਜਿਹੜੇ ਕਹਿੰਦੇ ਸੀ ਮਲੰਗਾ ਕੋਲੋਂ ਕੱਖ ਨਹੀਂ ਹੋਣਾ। ਹਾਂਜੀ ਦੀਦੀ, ਇਹਨਾਂ ਵੀ ਹਲਵਾਈ ਘਰੇ ਫੇਰ ਬਣਵਾਏ। ਹਾਂ, ਮੈਂ ਉਹ ਵੇਖਿਆ ਤੇਰਾ ਸ਼ਾਰਟ, ਉਹ ਮੈਂ ਵੇਖਿਆ ਸ਼ਾਰਟ ਜਿੱਥੇ ਹਲਵਾਈ ਲੱਗੇ, ਵਿੱਚੇ ਤੂੰ ਕਾਕੇ ਦੀ ਫੋਟੋ ਲਾਈ, ਵਿੱਚੇ ਉਹਦੀ ਭਾਜੀ ਦੀ ਲਾਈ ਆ। ਬਹੁਤ ਸੋਹਣਾ ਸ਼ਾਰਟ ਬਣਿਆ ਸੀ ਤੇਰਾ। ਹਾਏ, ਆ ਜਾਓ ਮੇਰੇ ਲਾਈਵ ਦੇ ਵਿੱਚ ਸਾਰੇ ਜਾਣੇ। ਇੱਕ ਵਿਊ ਮਿਲਿਆ ਸਾਰਾ। ਮੀਤ, ਇਹ ਮੇਰੀ ਆਵਾਜ਼ ਸੁਣਦੀ ਆ? ਮੇਰਾ ਜੀ ਕਰਨ ਡਿਆ ਮੈਂ ਲਾਈਵ ਤੇ ਲਾਈ ਲਾਈ ਮਸ਼ੀਨ ਤੇ ਚੱਲ ਜਾਵਾਂ। ਹਾਂਜੀ, ਮੈਂ ਨਾ ਲਾਈਵ ਕੱਟ ਕੇ ਹੁਣੇ ਹੀ ਲਾਉਣ ਲੱਗੀ ਬਸ ਦੋ ਮਿੰਟਾਂ 'ਚ। ਫੇਰ ਮੈਨੂੰ ਲਾਈਕ ਕਰਕੇ ਔਨ ਕਰਦੇ, ਫਿਰ ਨਹੀਂ ਮੈਂ ਕੱਟਦੀ, ਫਿਰ ਮੈਂ ਦੋ ਤਿੰਨ ਘੰਟੇ ਚੱਲਦਾ ਰਹਿਣ ਦੇਣਾ।